ਜਿਹੜੀ ਆਪਾਂ ਇਸ ਤਰ੍ਹਾਂ ਅਲੱਗ-ਅਲੱਗ ਮੇਥੀ ਬੀਜੀ ਸੀਗੀ, ਮਤਲਬ ਛੇ ਸੱਤ ਤਰ੍ਹਾਂ ਦੀ ਮਿੱਟੀ ਲਈ ਸੀ ਆਪਾਂ, ਤੇ ਇਹਦਾ ਆਪਾਂ ਤੁਹਾਨੂੰ ਰਿਵਿਊ ਦੇਣ ਵਾਸਤੇ ਇਹ ਬਣਾਇਆ ਸੀ। ਤੇ ਇਹ ਅੱਜ ਤੀਜਾ ਦਿਨ ਹੋ ਗਿਆ ਜੀ ਮੇਥੀ ਨੂੰ, ਤੇ ਤੁਸੀਂ ਦੇਖ ਸਕਦੇ ਹੋ ਕਿਹੜੇ ਗਮਲੇ ਦੇ ਵਿੱਚ ਕਿੰਨਾ ਜ਼ਿਆਦਾ ਜਿਹੜਾ ਅੰਕੁਰਨ ਆਇਆ ਵਾ। ਆਹ ਰੇਤ ਸੀਗੀ, ਆਹ ਇਕੱਲਾ ਗੋਬਰ ਸੀ, ਆਹ ਮਿਕਸ ਮਿੱਟੀ ਸੀ, ਆਹ ਕੋਕੋਪੀਟ ਸੀ, ਆਹ ਵਾਲੀ ਕੱਲੀ ਸਵਾਹ ਸੀਗੀ ਤੇ ਆਹ ਸੀਗੀ ਜੀ ਗੋਬਰ ਦੀ ਖਾਦ ਤੇ ਰੇਤਾ। ਰੋਜ਼ ਮੈਂ ਵੀਡੀਓ ਲੈ ਰਹੀ ਹਾਂ ਜੀ ਮੇਥੀ ਦੀ, ਤੇ ਮੇਰੇ ਦਿਖਾਉਣ ਦਾ ਇੱਕੋ ਹੀ ਮਕਸਦ ਆ ਕਿ ਕਿਹੜੀ ਚੀਜ਼ ਦੇ ਵਿੱਚ ਜਿਹੜੀ ਮੇਥੀ ਸਭ ਤੋਂ ਪਹਿਲਾਂ ਉੱਗੀ ਆ, ਕਿਉਂਕਿ ਬੀਜੇ ਆਪਾਂ ਇਹਨਾਂ ਨੂੰ ਸੇਮ ਡੇਜ਼ ਆ ਤੇ ਸੱਤ ਤਰ੍ਹਾਂ ਦੀ ਮਿੱਟੀ ਆ, ਚਾਰ ਤੇ ਚਾਰ ਅੱਠ, ਅੱਠ ਤਰ੍ਹਾਂ ਦੀ ਮਿੱਟੀ ਆ ਜੀ। ਤੇ ਇਹਦੀ ਮੈਂ ਐਂਡ ਦੇ ਵਿੱਚ ਤੁਹਾਨੂੰ ਸਾਰਾ ਦੱਸੂਗੀ ਕਿ ਮਿੱਟੀ ਆਪਾਂ ਕਿਸ ਤਰ੍ਹਾਂ ਬਣਾਈ ਤੇ ਕਿਹੜੀ ਮਿੱਟੀ ਦੇ ਵਿੱਚ ਆਪਾਂ ਮੇਥੀ ਬੀਜੀ ਸੀਗੀ। ਤੇ ਰੋਜ਼ ਮੈਂ ਇਸ ਤਰ੍ਹਾਂ ਸ਼ਾਰਟ ਲੈ ਲੈਂਦੀ ਆ ਤਾਂ ਕਿ ਮੈਂ ਵੀਡੀਓ ਦੇ ਵਿੱਚ ਇਹਨਾਂ ਨੂੰ ਪਾ ਸਕਾਂ। ਆਖਿਰ ਅੱਜ ਉਹ ਦਿਨ ਆ ਗਿਆ ਜਿਸ ਦਿਨ ਆਪਾਂ ਵੀਡੀਓ ਕੰਪਲੀਟ ਕਰਨੀ ਆ, ਕਿਉਂਕਿ ਛੇ ਦਿਨ ਹੋ ਗਏ ਸੀਗੇ। ਮੈਂ ਬਹੁਤ ਮਿਹਨਤ ਕੀਤੀ ਇਸ ਵੀਡੀਓ ਦੇ ਉੱਤੇ। ਪਹਿਲਾਂ ਮਤਲਬ ਛੇ ਦਿਨ ਮੈਂ ਰੋਜ਼ ਦੀ ਰੋਜ਼ ਜਿਹੜੇ ਸ਼ਾਰਟ ਆ ਉਹ ਲੈਂਦੀ ਰਹੀ ਹਾਂ ਕਿ ਆਪਣੀ ਜਿਹੜੀ ਮੇਥੀ ਉਹ ਕਿੰਨੀ ਉੱਗੀ ਆ, ਤਾਂ ਕਿ ਮੈਂ ਆਪ ਸਭ ਨੂੰ ਦਿਖਾ ਸਕਾਂ ਕਿ ਕਿਹੜੀ ਚੀਜ਼ ਦੇ ਵਿੱਚ, ਕਿਹੜੀ ਮਿੱਟੀ ਦੇ ਵਿੱਚ ਮੇਥੀ ਜਿਹੜੀ ਸਭ ਤੋਂ ਜ਼ਿਆਦਾ ਉੱਗਦੀ ਆ। ਤੇ ਅੱਜ ਛੇਵਾਂ ਦਿਨ ਹੋ ਗਿਆ ਜੀ, ਤੇ ਅੱਜ ਆਪਾਂ ਸਾਰਾ ਇਹਦਾ ਜਿਹੜਾ ਰਿਜ਼ਲਟ ਵਾ ਉਹ ਆਪ ਜੀ ਨੂੰ ਦਿਖਾਵਾਂਗੇ। ਠੀਕ ਆ ਜੀ। ਇਹ ਅੱਠ ਤਰ੍ਹਾਂ ਦੀ ਮਿੱਟੀ ਦੇ ਵਿੱਚ ਮੈਂ ਲਗਾਈ ਸੀਗੀ ਮੇਥੀ, ਅੱਠ ਗਮਲੇ ਨੇ ਇਹ ਟੋਟਲ। ਮਿੱਟੀ ਨਹੀਂ ਕਹਿ ਸਕਦੇ, ਕੁਛ ਕਈਆਂ ਚੀਜ਼ਾਂ 'ਚ ਕੁਛ ਗਮਲੇ 'ਚ ਕੁਛ ਆ, ਕਿਸੇ 'ਚ ਕੁਛ ਆ। ਤੇ ਹੁਣ ਇਹਨਾਂ ਦਾ ਸਾਰਾ ਜਿਹੜਾ ਮਟੀਰੀਅਲ ਮੈਂ ਤੁਹਾਨੂੰ ਇੱਧਰ ਦਿਖਾ ਦਿੰਨੀ ਆ। ਠੀਕ ਆ ਜੀ। ਇਹ ਹੈਗਾ ਜੀ ਗੋਬਰ, ਇਹ ਗਲਿਆ ਸੜਿਆ ਗੋਬਰ ਬਿਲਕੁਲ ਨਹੀਂ ਹੈਗਾ, ਪਿਛਲੇ ਸਾਲ ਦਾ ਹੀ ਗੋਬਰ ਆ ਇਹ। ਆਹ ਹੈਗੀ ਜੀ ਮਿੱਟੀ ਜਿਹੜੀ ਸਾਡੇ ਇੱਥੋਂ ਚਾਲੀ ਪੰਤਾਲੀ ਕਿਲੋਮੀਟਰ ਦੂਰ ਆ, ਔਰ ਬਿਲਕੁਲ ਹਾਰਡ ਮਿੱਟੀ ਹੁੰਦੀ ਇਹ, ਪੱਥਰ ਵਰਗੀ, ਲੇਕਿਨ ਜਦੋਂ ਇਹਨੂੰ ਪਾਣੀ ਪਾਵਾਂਗੇ ਨਾ ਫਿਰ ਇਹ ਬਿਲਕੁਲ ਕੂਲੀ ਹੋ ਜਾਂਦੀ ਆ। ਇਹ ਹੈਗੀ ਜੀ ਰੇਤ, ਪਿਓਰ ਰੇਤ, ਪਿਓਰ ਕੋਕੋਪੀਟ, ਪਿਓਰ ਜਿਹੜੀ ਸਾਡੇ ਖੇਤ ਦੀ ਇੱਥੋਂ ਦੀ ਮਿੱਟੀ ਜਿੱਥੇ ਮੈਂ ਰਹਿੰਦੀ ਆ। ਇਹ ਹੈਗੀ ਜੀ ਸਵਾਹ, ਪਚਾਨਵੇਂ ਪਰਸੈਂਟ ਸਵਾਹ ਵਾ, ਕੋਈ ਪੰਜ ਕੁ ਪਰਸੈਂਟ ਮਿੱਟੀ ਰਲ ਗਈ ਹੋਊਗੀ। ਜਦੋਂ ਆਪਾਂ ਇਹ ਘਾਹ ਘਾਹ ਵਗੈਰਾ ਸਾਰਾ ਘਾਹ ਹੀ ਲੂਇਆ ਸੀ, ਕੁਛ ਛਾਪੇ ਟਾਹਣੀਆਂ ਘਾਹ ਉਹ ਸਾਰਾ ਹੀ ਸੀ। ਆਹ ਹੈਗਾ ਜੀ ਛਿਲਕਾ। ਠੀਕ ਆ ਜੀ। ਇਹ ਹੋ ਗਈਆਂ ਸੱਤ ਅੱਠ ਤਰ੍ਹਾਂ ਆਪਣੇ ਮਟੀਰੀਅਲ ਅਲੱਗ-ਅਲੱਗ ਹੋ ਗਏ। ਹੁਣ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿ ਇਹਨਾਂ ਦੇ ਵਿੱਚ ਮੈਂ ਕੀ ਕੀ ਬੀਜਿਆ ਸੀ। ਆਹ ਪਹਿਲਾਂ ਸਭ ਤੋਂ ਹੈਗੀ ਆ ਜੀ ਜਿਹੜੀ ਸਾਡੇ ਇੱਥੋਂ ਦੀ ਮਿੱਟੀ ਆ। ਹੋਰ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਵਾਂ, ਇਹਦੇ ਵਿੱਚ ਮੈਂ ਕੋਈ ਫੰਗੀਸਾਈਡ, ਕੋਈ ਦਵਾਈ, ਕੋਈ ਚੀਜ਼ ਇਹੋ ਜਿਹੀ ਨਹੀਂ ਵਰਤੀ। ਹੁਣ ਇਹਦਾ ਬਾਅਦ 'ਚ ਪੰਜ ਸੱਤ ਦਿਨ ਬਾਅਦ ਕੀ ਰਿਜ਼ਲਟ ਆਉਂਦਾ ਉਹ ਤਾਂ ਮੈਨੂੰ ਨਹੀਂ ਪਤਾ, ਉਹ ਮੈਂ ਬਾਅਦ 'ਚ ਦੇਖ ਲੂੰਗੀ ਤੇ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ ਵੀ ਸ਼ਾਰਟ ਵੀਡੀਓ ਦੇ ਵਿੱਚ। ਆਹ ਹੈਗੀ ਜੀ ਸਾਡੇ ਖੇਤ ਦੀ ਮਿੱਟੀ, ਇਹਦੇ ਵਿੱਚ ਤੁਸੀਂ ਦੇਖ ਲਓ ਇੰਨੀ ਮੇਥੀ ਉੱਗੀ ਆ। ਠੀਕ ਆ ਜੀ। ਆਹ ਹੈਗੀ ਜੀ ਸੌ ਪਰਸੈਂਟ ਕੋਕੋਪੀਟ, ਕੋਈ ਮਿੱਟੀ ਦਾ ਦਾਣਾ ਨਹੀਂ ਇਹਦੇ ਵਿੱਚ।
ਆਹ ਹੈਗੀ ਆ ਜੀ ਜਿਹੜੀ ਮੈਂ ਤੁਹਾਨੂੰ ਆਹ ਮਿੱਟੀ ਦਿਖਾਈ ਸੀ, ਜਿਹੜੀ ਪਾਣੀ ਪਾਇਆ ਬਿਲਕੁਲ ਸੌਫਟ ਹੋ ਜਾਂਦੀ ਆ। ਆਹ ਦੇਖੋ ਤੁਸੀਂ, ਇਹਦੇ ਵਿੱਚ ਉਸ ਤਰ੍ਹਾਂ ਤੁਹਾਨੂੰ ਢੀਮਾਂ ਜਿਹੀਆਂ ਦਿਸ ਰਹੀਆਂ ਹੋਣੀਆਂ ਨਾ, ਤਾਂ ਨੂੰ ਫੁੱਲਿਆ ਆਈਆਂ। ਜਦੋਂ ਮਿੱਟੀ ਸੁੱਕਦੀ ਆ ਤੇ ਫਿਰ ਤਾਂ ਨੂੰ ਹੋ ਜਾਂਦੀ ਆ। ਪਰ ਸਭ ਤੋਂ ਵਧੀਆ ਰਿਜ਼ਲਟ ਵੀ ਇਸੇ ਮਿੱਟੀ 'ਚ ਹੀ ਆਇਆ ਵਾ ਆਪਾਂ ਨੂੰ। ਇਹ ਤੁਸੀਂ ਦੇਖ ਲਓ ਹੁਣ ਕਿੰਨੀ ਜ਼ਿਆਦਾ ਇਹਦੇ ਵਿੱਚ ਮੇਥੀ ਉੱਗੀ ਆ ਔਰ ਸਾਰੀਆਂ ਦੇ ਵਿੱਚ ਸੇਮ ਦਾਣੇ ਬੀਜੇ ਗਏ ਆ। ਆਹ ਹੈਗੀ ਜੀ ਪਿਓਰ ਰੇਤਾ, ਆਹ ਵਾਲੀ ਜਿਹੜੀ ਰੇਤ ਆ, ਇਹਦੇ ਵਿੱਚ ਉੱਗ ਤੇ ਆਈ ਆ। ਕੱਲ੍ਹ ਬਹੁਤ ਜ਼ਿਆਦਾ ਸੀ, ਅੱਜ ਥੋੜ੍ਹੀ ਘੱਟ ਗਈ ਆ। ਤੁਸੀਂ ਦੇਖ ਸਕਦੇ ਹੋ ਆ ਵਿੱਚ ਸੁੱਕ ਗਈ ਆ, ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਨਾ ਸੁੱਕ ਗਈ ਆ, ਕਿਉਂਕਿ ਰੇਤ ਦੇ ਵਿੱਚ ਸਾੜ ਪੈਂਦਾ ਹੈ। ਜਦੋਂ ਧੁੱਪ ਪੈਂਦੀ, ਪਾਣੀ ਸੁੱਕਦਾ ਤੇ ਫਿਰ ਇਹ ਸੁੱਕਦੀ ਜਾ ਰਹੀ ਆ। ਮੈਨੂੰ ਲੱਗਦਾ ਵੀ ਇੱਕ ਦੋ ਦਿਨ ਹੀ, ਕਿਉਂਕਿ ਸਵੇਰੇ ਮੈਂ ਪਾਣੀ ਦੇ ਕੇ ਚਲ ਜਾਂਦੀ ਆ, ਜਦੋਂ ਫਿਰ ਦੁਪਹਿਰ ਪੈਂਦੀ ਜਾਂ ਸ਼ਾਮਾਂ ਆਉਂਦੀਆਂ ਨਾ, ਤੇ ਫਿਰ ਇਹ 'ਚ ਧੁੱਪ ਪੈਂਦੀ ਆ ਤੇ ਰੇਤ ਦੇ ਨੂੰ ਫਿਰ ਸਾੜ ਪੈਂਦਾ ਤੇ ਸੁੱਕਦੀ ਜਾ ਰਹੀ ਆ। ਆਹ ਵਾਲੀ ਹੈਗੀ ਆ ਜੀ ਉਹ ਮਿੱਟੀ ਆ। ਇੱਕ ਤਾਂ ਛੋਟਾ ਮੈਨੂੰ ਗਮਲਾ ਨਹੀਂ ਮਿਲਿਆ, ਤਾਂ ਵੀ ਹੋ ਸਕਦਾ ਵੀ ਇਹ ਥੋੜ੍ਹੀ ਜਿਹੜੀ ਨਾ ਸਾਈਡਾਂ ਨੂੰ ਖਿੱਲਰ ਗਈ ਆ। ਇਹਦੇ ਵਿੱਚ ਇਹ ਸਾਰੀਆਂ ਹੀ ਮਿੱਟੀਆਂ ਮਿਲਾਈਆਂ ਗਈਆਂ ਸੀ, ਅੱਠ ਤਰ੍ਹਾਂ ਦੀਆਂ ਜਿਹੜੀਆਂ ਮੈਂ ਲਗਾਈ ਆ, ਉਹ ਸਾਰੀਆਂ ਇਹਦੇ ਵਿੱਚ ਮਿਕਸ ਕਰ ਦਿੱਤੀਆਂ। ਆਹ ਹੈਗੀ ਜੀ ਕੋਕੋਪੀਟ ਤੇ ਸਾਡੇ ਖੇਤ ਦੀ ਮਿੱਟੀ ਜਿਹੜੀ ਇੱਥੋਂ ਦੀ ਸਾਡੀ, ਇਹਦੇ ਵਿੱਚ ਤੁਸੀਂ ਰਿਜ਼ਲਟ ਦੇਖ ਲਓ। ਆਹ ਹੈਗਾ ਜੀ ਪਿਓਰ ਗੋਬਰ ਜਿਹੜਾ ਪਿਛਲੇ ਸਾਲ ਦਾ, ਇਸ ਤਰ੍ਹਾਂ ਦਾ ਮੇਰੇ ਕੋਲ ਆ ਪਾਥੀਆਂ ਕੰਡੇ ਪਏ ਸੀ, ਇਹਨਾਂ ਨੂੰ ਮੈਂ ਭੋਰ ਕੇ ਇਹਦੇ ਵਿੱਚ ਲਗਾ ਦਿੱਤੀ। ਤਾਂ ਹੁਣ ਤੁਸੀਂ ਦੇਖ ਲਓ ਵੀ ਮੇਥੀ ਉੱਗੀ ਕਿੰਨੀ ਜ਼ਿਆਦਾ ਵਾ। ਇਹ ਕਿੰਨੇ ਦਿਨ ਰਹਿੰਦੀ ਆ ਇਹਦਾ ਮੈਨੂੰ ਨਹੀਂ ਪਤਾ, ਇਹ ਮੈਂ ਇੱਦਾਂ ਹੀ ਰੱਖ ਛੱਡਨੇ ਗਮਲੇ। ਇਹਦਾ ਮੈਂ ਤੁਹਾਨੂੰ ਓਵਰਵਿਊ ਜ਼ਰੂਰ ਦਊਂਗੀ ਥੋੜ੍ਹੇ ਦਿਨਾਂ ਤੱਕ ਕਿ ਇਹ ਕਿੰਨੀ ਕੁ ਬਚਦੀ ਹੈ ਇਹਨਾਂ ਚੀਜ਼ਾਂ ਦੇ ਵਿੱਚੋਂ। ਲੇਕਿਨ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਸਭ ਤੋਂ ਜ਼ਿਆਦਾ ਸ਼ਾਇਦ ਇਹ ਪਾਥੀਆਂ ਦੇ ਵਿੱਚ ਹੀ ਉੱਗੀ ਆ, ਗੋਬਰ ਦੇ ਵਿੱਚ ਹੀ। ਆਮ ਆਪਾਂ ਕਹਿ ਦਿੰਦੇ ਹਾਂ ਜੀ ਗੋਬਰ ਪੈਣ ਦੇ ਨਾਲ ਸਾੜ ਪੈ ਜਾਣਾ ਜਾਂ ਜੇ ਹੋ ਜਾਣਾ ਵੋ ਹੋ ਜਾਣਾ, ਪਰ ਇਹਨੂੰ ਹਜੇ ਤੱਕ ਤਾਂ ਕੁਛ ਨਹੀਂ ਹੋਇਆ, ਤੁਸੀਂ ਦੇਖ ਲਓ। ਠੀਕ ਆ ਜੀ। ਤੇ ਆਹ ਹੈਗੀ ਜੀ ਪਿਓਰ ਸਵਾਹ ਪਚਾਨਵੇਂ ਪਰਸੈਂਟ ਜਿਹੜੀ ਆਹ ਵਾਲੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਵਾਹ ਹੀ ਆ ਇਹ। ਪੰਜ ਕੁ ਪਰਸੈਂਟ ਹੋ ਸਕਦਾ ਵਿੱਚ ਮਾੜੀ ਮੋਟੀ ਕੋਈ ਮਿੱਟੀ ਮਿਲ ਗਈ ਹੋਵੇ, ਲੇਕਿਨ ਪਿਊਰੀ ਪਿਓਰ ਸਵਾਹ ਹੀ ਆ ਇਹ। ਤੇ ਲੇਕਿਨ ਇਹ ਹੈਗੀ ਵੀ ਸਿਰਫ ਹਲੇ ਚੌਥੇ ਦਿਨ ਦੀ ਆ, ਕਿਉਂਕਿ ਮੈਨੂੰ ਦੋ ਦਿਨ ਪਹਿਲਾਂ ਸਵਾਹ ਮਿਲੀ ਨਹੀਂ, ਫਿਰ ਮੈਂ ਆਪ ਥੋੜ੍ਹਾ ਬਾਲਣ ਵਗੈਰਾ ਬਾਲ ਕੇ ਸਵਾਹ ਬਣਾਈ, ਫਿਰ ਉਹ ਠੰਡੀ ਹੋਈ, ਫਿਰ ਮੈਂ ਇਹ ਬੀਜੀ ਸੀ ਦੋ ਦਿਨ ਬਾਅਦ ਵਿੱਚ। ਇਹ ਹੈਗੀ ਵੀ ਚੌਥੇ ਦਿਨ ਦੀ ਆ, ਲੇਕਿਨ ਇਹਦੇ ਵਿੱਚ ਵੀ ਰਿਜ਼ਲਟ ਆਪਾਂ ਨੂੰ ਪੂਰਾ ਮਿਲਿਆ ਵਾ। ਹੁਣ ਤੁਸੀਂ ਇਹਨਾਂ ਦੇ ਵਿੱਚੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਸੀਂ ਮੇਥੀ ਕਿਹੜੀ ਚੀਜ਼ ਦੇ ਵਿੱਚ ਲਗਾਉਣੀ ਆ। ਮਿਕਸ ਮਿੱਟੀ ਵੀ ਉੱਗੀਆਂ ਬਹੁਤ ਆ, ਆਹ ਦੇਖੋ ਤੁਸੀਂ, ਪਰ ਉਹ ਨਾ ਸੈਂਟਰ 'ਚ ਪਾਣੀ ਪਾਤਾ ਇੱਕ ਦਿਨ ਮੇਰੀ ਬੇਟੀ ਨੇ, ਤੇ ਉਹ ਸਾਈਡ ਨੂੰ ਜਿਹੜੀ ਆ ਮੇਥੀ ਸਾਰੀ ਚਲੇਗੀ, ਲੇਕਿਨ ਉੱਗੀ ਵਧੀਆ ਸੀ ਇਹਦੇ ਵਿੱਚ ਮਿਕਸ ਜਿਹੜੀਆਂ ਆਪਾਂ ਸਾਰੀਆਂ ਕੀਤੀਆਂ ਸੀ। ਲੇਕਿਨ ਸਭ ਤੋਂ ਵਧੀਆ ਜਿਹੜਾ ਰਿਜ਼ਲਟ ਉਹੀ ਚੀਕਣੀ ਮਿੱਟੀ ਹੈ ਜੇ ਤੁਹਾਡੇ ਖੇਤ ਦੀ, ਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਕੋਕੋਪੀਟ ਦੇ ਵੀ ਵਿੱਚ ਵੀ ਇਹ ਸੁੱਕ ਰਹੀ ਆ, ਕੋਈ ਦਸ ਪਰਸੈਂਟ ਤੁਸੀਂ ਕੋਕੋਪੀਟ ਮਿਕਸ ਕਰ ਸਕਦੇ ਹੋ, ਪਰ ਇਹ ਨਹੀਂ ਵੀ ਜ਼ਿਆਦੀ। ਲੇਕਿਨ ਜਿਹੜੀ ਨੋਰਮਲ ਆਪਣੀ ਮਿੱਟੀ ਹੁੰਦੀ ਆ ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ। ਇਹ ਸਭ ਤੋਂ ਜ਼ਿਆਦਾ ਜਿਹੜੀ ਨੋਰਮਲ ਮਿੱਟੀ ਆ ਉਹਦੇ ਵਿੱਚ ਕੋਈ ਬੂਟਾ ਨਹੀਂ ਹਜੇ ਤੱਕ ਸੁੱਕਿਆ ਤੇ ਨਾ ਤਾਂ ਪਾਥੀਆਂ ਵਿੱਚ ਸੁੱਕਿਆ। ਹੁਣ ਆਉਣ ਵਾਲੇ ਸਮੇਂ 'ਚ ਕੀ ਰਿਜ਼ਲਟ ਇਹਦਾ ਮਿਲਦਾ ਉਹ ਤਾਂ ਮੈਨੂੰ ਨਹੀਂ ਪਤਾ, ਮੈਂ ਥੋੜ੍ਹੇ ਦਿਨ ਤੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦੂੰਗੀ।
ਪਰ ਜੇ ਮੈਂ ਜਿਹੜੀ ਖਾਣ ਵਾਸਤੇ ਘਰੇਲੂ ਮੇਥੀ ਲਗਾਈ ਆ, ਮੈਂ ਨੋਰਮਲ ਮਿੱਟੀ ਦੇ ਵਿੱਚ ਲਗਾਤੀ ਆ, ਜਿੱਦਾਂ ਦੀ ਵੀ ਸਾਡੀ ਮਿੱਟੀ ਹੈਗੀ, ਉਹਦੇ ਵਿੱਚ ਗੋਬਰ ਮਿਕਸ ਕੀਤਾ ਤੇ ਬਸ ਲਗਾਤਾ, ਹੋਰ ਮੈਂ ਕੁਛ ਵੀ ਉਹਦੇ ਵਿੱਚ ਜਿਹੜਾ ਮਿਕਸ ਨਹੀਂ ਕੀਤਾ। ਠੀਕ ਆ ਜੀ। ਇਹ ਤਾਂ ਆਪਾਂ ਇੱਕ ਵੈਸੇ ਹੀ ਵੀਡੀਓ ਬਣਾਈ ਸੀਗੀ, ਪਰ ਇਹਦੇ ਵਿੱਚ ਤੁਸੀਂ ਕੋਈ ਮਤਲਬ ਇਹ ਨਹੀਂ ਦੇਖ ਕੇ ਇਹਨੂੰ ਲਗਾ ਲੈਣਾ ਵੀ ਇੱਦਾਂ ਵਧੀਆ ਨਿਕਲਦੀ ਜਾਂ ਗੋਬਰ ਦੇ ਵਿੱਚ ਵਧੀਆ ਹੁੰਦੀ ਆ, ਕਿਉਂਕਿ ਇਹਦਾ ਰਿਜ਼ਲਟ ਆਉਣ ਵਾਲੇ ਸਮੇਂ ਵਿੱਚ ਕੀ ਆਉਣਾ ਇਹਦੇ ਬਾਰੇ ਨਹੀਂ ਹਜੇ ਕੁਛ ਵੀ ਪਤਾ। ਹੋ ਸਕਦਾ ਕਿ ਗੋਬਰ ਦੇ ਨਾਲ ਜਿਹੜੀ ਆਪਣੀ ਮੇਥੀ ਉਹ ਸਾਰੀ ਸੁੱਕ ਜਾਵੇ ਤੇ ਹੋ ਸਕਦਾ ਇਹ ਬਚ ਜਾਵੇ, ਪਰ ਮੈਂ ਇਹਨੂੰ ਇੱਦਾਂ ਹੀ ਰੱਖ ਛੱਡਣਾ ਵਾ ਹਲੇ, ਤੇ ਥੋੜ੍ਹੇ ਦਿਨ ਬਾਅਦ ਫਿਰ ਮੈਂ ਤੁਹਾਨੂੰ ਜਿਹੜੀ ਵੀਡੀਓ ਆ ਉਹ ਦਿਖਾਊਂਗੀ। ਠੀਕ ਆ ਜੀ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ, ਲਗਭਗ ਛੇਆਂ ਸੱਤਾਂ ਦਿਨਾਂ ਦੇ ਵਿੱਚ ਇਹ ਪੂਰੀ ਹੋਈ ਆ, ਤੇ ਉਮੀਦ ਕਰਦੀ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।